Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਤੁਸੀਂ ਵੀ ਸਾਰੇ ਠੀਕ ਹੋਗੇ ਆਪਣੇ ਘਰਾਂ ਵਿੱਚ। ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਸਾਰੀ YouTube family ਨੂੰ। ਤੇ ਟਾਈਮ ਇੱਥੇ 2:45 ਦਾ ਹੋ ਗਿਆ ਤੇ ਕਾਫੀ ਕੰਮ ਲੇਟ ਹੋ ਗਿਆ, ਸਿਰ ਬ੍ਰੇਕਫਾਸਟ ਵੀ ਲੇਟ ਸੀਗਾ। ਤੇ ਹੁਣ ਭੁੱਖ ਲੱਗੀ ਹੋਈ, ਸਾਗ ਜਿਹੜਾ ਰਿੱਝ ਗਿਆ ਸੀ ਰਾਤ ਦਾ, ਤੁਹਾਨੂੰ ਪਤਾ ਹੀ ਆ, ਦਾਲ ਵੀ ਬਣੀ ਪਈ ਆ। ਤੇ ਹੁਣ ਮੈਂ ਸਾਗ ਨੂੰ ਤੜਕਾ ਲਗਾਉਣਾ। ਇੱਧਰ ਬਰਤਨ ਵਗੈਰਾ ਸਾਰੇ ਸਾਫ਼ ਕੀਤੇ ਹੋਏ ਨੇ, ਮੋਸਟਲੀ ਸਾਰਾ ਕੰਮ ਹੋ ਗਿਆ ਮੇਰਾ। ਬਸ ਹੁਣ ਨਾ ਭੁੱਖ ਲੱਗ ਰਹੀ ਸੀ ਤੇ ਵਰਿੰਦਰ ਆਂਦੇ ਕੁਝ ਬਣਾ ਲੈ, ਮੈਂ ਕਿਹਾ ਸਾਗ ਤੜਕ ਲੈਣੇ, ਰੋਟੀ ਖਾਂਦੇ ਆ। ਤੇ ਹੁਣ ਅਸੀਂ ਸਾਗ ਤੜਕਣ ਲੱਗੇ ਆ ਤੇ ਬਣੇ ਰਹੋ ਇਦਾਂ ਹੀ। ਤੁਸੀਂ ਬਹੁਤ ਪਿਆਰ ਕਰ ਰਹੇ ਹੋ ਸਾਰੇ ਜਣੇ। ਅਗਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਵੀ ਕਰ ਦਿਆ ਕਰੋ, ਹਾਈਪ ਵੀ ਕਰ ਦਿਆ ਕਰੋ। ਤੇ ਚਲੋ ਹੁਣ ਲਾਉਂਦੇ ਆ ਤੜਕਾ ਦਾ ਸਾਗ ਨੂੰ ਤੇ ਨਾਲ ਬਣੇ ਰਹੋ ਇਦਾਂ ਹੀ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਸੀ ਸਾਗ ਨੂੰ ਤੜਕਾ ਲਗਾਉਣ ਵਾਸਤੇ ਤੇ ਕੜਾਈ ਮੈਂ ਰੱਖ ਦਿੱਤੀ ਸੀ ਤੇ ਸਰ੍ਹੋਂ ਦਾ ਤੇਲ ਮੈਂ ਪਾ ਦਿੱਤਾ ਵਿੱਚ। ਤੇ ਅੱਜ ਲਾਵਾਂਗੇ ਸਰ੍ਹੋਂ ਦਾ ਤੇਲ ਦਾ ਤੜਕਾ, ਕਿਉਂਕਿ ਸਾਗ ਔਰ ਗੋਭੀ ਵਗੈਰਾ ਸੁੱਕੀਆਂ ਸਬਜ਼ੀਆਂ ਵੈਸੇ ਮੈਂ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਉਂਦੀ ਹਾਂ। ਤੇ ਇੱਧਰ ਮੈਂ ਆਟਾ ਗੁੰਨ ਕੇ ਮਲ ਕੇ ਜਿਹੜਾ ਰੱਖ ਲਿਆ ਸੀਗਾ। ਤੇ ਆਟਾ ਜਿਹੜਾ ਅਸੀਂ ਲਿਆਉਂਦੇ ਹਾਂ ਆਸ਼ੀਰਵਾਦ ਆਟਾ, ਤੇ ਇਹ ਬਹੁਤ ਬਰੀਕ ਆਟਾ ਥੋੜ੍ਹਾ ਜਿਹਾ ਹੁੰਦਾ ਤੇ ਇਹਨੂੰ ਥੋੜ੍ਹਾ ਮਲ ਕੇ ਰੱਖ ਦਿਓ ਇੱਕ ਤੇ 10 ਮਿੰਟ ਰੱਖੋ ਤੇ ਇਹ ਬੜਾ ਹੀ ਸੋਹਣਾ ਆਪਣੇ ਆਪ ਹੀ ਜਿਹੜਾ ਬਹੁਤ ਵਧੀਆ ਹੋ ਜਾਂਦਾ, ਜ਼ਿਆਦਾ ਗੁੰਨਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇੱਦਾਂ ਮਲ ਕੇ ਇੱਕ ਦੋ ਮੁੱਕੀਆਂ ਦਿਓ ਤੇ ਰੱਖ ਲਓ। ਤੇ ਇੱਧਰ ਤੇਲ ਜਿਹੜਾ ਗਰਮ ਹੋ ਰਿਹਾ ਸੀਗਾ ਤੇ ਮੈਂ ਨਾਲ ਨਾਲ ਹੀ ਆਟਾ ਜਿਹੜਾ ਮਲ ਕੇ ਰੱਖਤਾ। ਤੇ ਵਰਿਆਮ ਨੂੰ ਪੁੱਛਿਆ, ਮੈਂ ਕਿਹਾ ਤੂੰ ਮੱਕੀ ਦੀ ਰੋਟੀ ਖਾਏਗਾ? ਕਹਿੰਦਾ ਮੈਂ ਮੱਕੀ ਦੀ ਰੋਟੀ ਨਹੀਂ ਖਾਣੀ। ਤੇ ਫਿਰ ਮੈਂ ਇਹ ਸਿੰਪਲ ਆਟਾ ਗੁੰਨ ਲਿਆ ਸੀਗਾ ਤੇ ਮੈਂ ਆਟਾ ਥੋੜ੍ਹਾ ਜਿਹਾ ਜ਼ਿਆਦਾ ਹੀ ਗੁੰਨਿਆ ਸੀ ਕਿ ਮੈਂ ਚਲੋ ਰਾਤ ਨੂੰ ਵੀ ਕੰਮ ਆ ਜਾਏਗਾ। ਤੇ ਇੱਥੇ ਜਿਹੜਾ ਪਿਆਜ਼ ਸੀ ਭੁੱਜ ਰਿਹਾ ਸੀਗਾ ਤੇ ਪਿਆਜ਼ ਵਿੱਚ ਮਤਲਬ ਪਿਆਜ਼ ਪਾਏ ਸੀ, ਲਸਣ ਪਾਇਆ ਸੀਗਾ। ਤੇ ਲਸਣ ਮੈਂ ਸਾਗ ਦੇ ਵਿੱਚ ਜਦੋਂ ਰਿੰਨਿਆ ਸੀ ਉਦੋਂ ਵੀ ਕਾਫੀ ਲਸਣ ਜਿਹੜਾ ਮੈਂ ਵਿੱਚ ਪਾ ਦਿੱਤਾ ਸੀਗਾ। ਤੇ ਹੁਣ ਜਿਹੜਾ ਤੜਕੇ ਵਿੱਚ ਲਸਣ ਥੋੜ੍ਹਾ ਇੱਕ ਗੰਢੀ ਹੀ ਇਕੱਠੀ ਹੀ ਪਾਈ ਮੈਂ, ਜ਼ਿਆਦਾ ਨਹੀਂ ਪਾਇਆ। ਅਦਰਕ ਪਾ ਲਿਆ ਸੀ, ਪਿਆਜ਼ ਪਾ ਲਿਆ ਸੀ। ਤੇ ਮੈਂ ਨਾ ਪਹਿਲਾਂ ਤਾਂ ਨਹੀਂ ਸੀ ਪਾਉਂਦੀ ਹੁੰਦੀ ਸਾਗ ਦੇ ਵਿੱਚ ਲਸਣ, ਨਾ ਰਿੰਨ੍ਹਣ ਨਾਲ ਕਿ ਜਦੋਂ ਤੜਕਾ ਲਾਉਣਾ ਉਦੋਂ ਪਾ ਲੈਣਾ, ਪਰ ਮੈਂ ਹੁਣ ਨਾ ਅਦਰਕ ਲਸਣ ਥੋੜ੍ਹਾ ਜਿਹੜਾ ਪਹਿਲਾਂ ਸਾਗ ਦੇ ਨਾਲ ਵੀ ਪਾ ਦਿੰਦੀ, ਹਿੰਗ ਵੀ ਪਾ ਦਿੰਦੀ ਹਾਂ ਤੇ ਸਾਗ ਬਹੁਤ ਵਧੀਆ ਬਣਦਾ ਹੈ। ਤੇ ਇਹਦੀ ਸਮੈਲ ਵਗੈਰਾ ਜਿਵੇਂ ਬੱਚਿਆਂ ਨੂੰ ਹੁੰਦਾ ਨਾ ਕਿ ਛੋਟੇ ਬੱਚਿਆਂ ਨੂੰ ਕਿ ਲਸਣ ਦੀ ਸਮੈਲ ਆਉਂਦੀ, ਵੈਸੇ ਜ਼ਿਆਦਾ ਤੜਕੇ ਵਿੱਚ ਭੁੰਨ ਲਓ ਤਾਂ ਸਮੈਲ ਨਹੀਂ ਆਉਂਦੀ। ਤੇ ਇੱਥੇ ਜਿਹੜਾ ਮੈਂ ਬਾਥੂ ਔਰ ਦਾਲ ਬਣਾਈ ਸੀ ਰਾਤੀ, ਉਹ ਥੋੜ੍ਹੀ ਬਚੀ ਸੀਗੀ, ਉਹਨੂੰ ਮੈਂ ਕੱਢ ਲਾਂਗੀ। ਤੇ ਰਾਈਸ ਥੋੜ੍ਹੇ ਜਿਹੇ ਪਏ ਸੀ ਤੇ ਵਰਿੰਦਰ ਕਹਿੰਦੇ ਤੂੰ ਗਰਮ ਕਰਕੇ ਇਹਦੇ 'ਚ ਮੈਨੂੰ ਪਾ ਦੇ ਥੋੜ੍ਹੀ ਜਿਹੀ, ਕਿ ਜ਼ਰੂਰੀ ਰੱਖਣੀ ਆ। ਤੇ ਇੱਥੇ ਮੈਂ ਨਾਲ ਦੋ ਕੁ ਹਰੀਆਂ ਮਿਰਚਾਂ ਮੈਂ ਕੱਟ ਲਈਆਂ। ਹਰੀਆਂ ਮਿਰਚ ਮੈਂ ਥੋੜ੍ਹੀਆਂ ਹੀ ਪਾਈਆਂ ਸੀ ਕਿਉਂਕਿ ਆਲਰੇਡੀ ਹੀ ਰੈੱਡ ਚਿੱਲੀ ਮੈਂ ਜਿਹੜੀ ਸਾਗ ਦੇ ਵਿੱਚ ਪਾਈ ਹੋਈ ਸੀਗੀ। ਤੇ ਵੈਸੇ ਦੋ ਕੁ ਮੈਂ ਮਿਰਚਾਂ ਪਾ ਦਿੱਤੀਆਂ, ਪਰ ਸਾਗ ਫਿਰ ਵੀ ਵਰਿਆਮ ਕਹਿ ਰਿਹਾ ਸੀਗਾ ਸਾਗ ਦੇ ਵਿੱਚ ਮੰਮਾ ਮਿਰਚ ਥੋੜ੍ਹੀ ਜ਼ਿਆਦਾ ਪੈ ਗਈ। ਤੇ ਇੱਥੇ ਮੈਂ ਦਾਲ ਜਿਹੜੀ ਕੱਢ ਲਈ ਸੀਗੀ ਰਾਈਸ ਪਾ ਕੇ ਵਰਿੰਦਰ ਨੂੰ ਦੇ ਦਿੱਤੇ ਤੇ ਇਹ ਵੀ ਨਾਲ ਨਾਲ ਭਾਂਡੇ ਜਿਹੜੇ ਮੈਂ ਖਾਲੀ ਕਰ ਲਾਂਗੀ। ਤੇ ਠੰਡ ਇੰਨੀ ਪੈ ਰਹੀ ਹੈ ਨਾ, ਬਹੁਤ ਜ਼ਿਆਦਾ ਠੰਡ ਪੈ ਰਹੀ ਆ ਤੇ ਪੂਰਾ ਹਫਤਾ ਹੋ ਗਿਆ ਬਿਲਕੁਲ ਧੁੱਪ ਨਹੀਂ ਨਿਕਲੀ। ਤੇ ਜੇ ਤੇ ਜ਼ਿਆਦਾ ਕੋਟੀਆਂ ਸਵੈਟਰ ਪਾ ਲਓ ਤੇ ਫਿਰ ਮੇਰੇ ਤੋਂ ਨਾ ਕੰਮ ਨਹੀਂ ਹੁੰਦਾ। ਪਰ ਮੈਂ ਸੂਟ ਤੇ ਮੋਟੇ ਪਾਏ ਆ, ਸੂਟ ਇੱਦਾਂ ਨਹੀਂ ਕਿ ਗਰਮੀਆਂ 'ਚ ਮੈਨੂੰ ਹੁੰਦਾ ਕਿ ਗਰਮੀ ਬਹੁਤ ਲੱਗਦੀ ਹੈ ਤੇ ਟੀ ਸ਼ਰਟਸ ਪਾਉਂਗੀ ਜਾਂ ਪਤਲੇ ਸੂਟ ਹੁੰਦੇ ਆ। ਤੇ ਜਿਹੜੇ ਸਰਦੀਆਂ ਵਿੱਚ ਉਂਝ ਸੂਟ ਮੋਟੇ ਬਣਦੇ ਨੇ ਤੇ ਜਿਹੜੇ ਅਸੀਂ ਆਮ ਜਿਹੜੇ ਸੂਟ ਜਿੱਦਾਂ ਕਰੇਪ ਵਗੈਰਾ ਦੇ ਸੂਟ ਬਣਾਉਂਦੇ ਹਾਂ, ਨਾ ਉਹ ਅੱਜ ਕੱਲ੍ਹ ਪੈਂਦੇ ਆ, ਨਾ ਉਹ ਗਰਮੀਆਂ 'ਚ ਪੈਂਦੇ। ਕੋਈ ਵੀ ਜਿਵੇਂ ਔਰਗੈਂਜਾ, ਕਈ ਟਾਈਪ ਦੇ ਸੂਟ ਹੈ ਸਿਲਕ ਦੇ ਦੂਜੇ, ਤੇ ਉਹ ਸੂਟ ਪਏ ਹੀ ਰਹਿ ਜਾਂਦੇ ਨੇ। ਹਾਂ, ਅਕਤੂਬਰ ਨਵੰਬਰ 'ਚ, ਅਕਤੂਬਰ 'ਚ ਬੰਦਾ ਪਾ ਲੈਂਦਾ ਹੈ ਸੂਟ, ਪਰ ਇਸ ਵਾਰ ਤਾਂ ਅਕਤੂਬਰ 'ਚ ਵੀ ਸਾਨੂੰ ਗਰਮੀ ਜਿਹੀ ਲੱਗੀ, ਇੰਨੀ ਠੰਡ ਨਹੀਂ ਸੀਗੀ ਤੇ ਕਾਟਨ ਦੇ ਸੂਟ ਹੀ ਪੈਂਦੇ ਸੀਗੇ ਤੇ ਉਹ ਸੂਟ ਪਏ ਹੀ ਰਹਿ ਜਾਂਦੇ ਆ। ਤੇ ਮੈਂ ਅੱਗੇ ਕਹਿ ਰਹੀ ਸੀ, ਅੱਜ ਜਾਣਾ ਸੀ ਕਿਤੇ ਅਸੀਂ, ਤੇ ਹਸਬੈਂਡ ਮੇਰੇ ਕਹਿੰਦੇ ਆ ਇੰਨੇ ਸੂਟ ਸਵਾ ਕੇ ਰੱਖੇ ਹੋਏ ਆ ਤੇ ਇਹ ਸੂਟ ਇੱਦਾਂ ਹੀ ਪਏ ਰਹਿਣੇ, ਪਾਉਂਦੀ ਤਾਂ ਹੈ ਨਹੀਂ ਤੂੰ। ਜਾਂ ਫਿਰ ਇਹ ਵਾ ਕਿ ਜੇ ਉਹ ਸੂਟ ਪਾਓ, ਥੱਲੇ ਦੀ ਪਜਾਮੀਆਂ ਵਗੈਰਾ ਗਰਮ ਤੇ ਗਰਮ ਇਨਰ ਪਾਉਣੇ ਪੈਂਦੇ ਨੇ। ਤੇ ਉਹ ਮੈਨੂੰ ਅੱਜ ਕੱਲ੍ਹ, ਪਹਿਲਾਂ ਤਾਂ ਮੈਂ ਪਾ ਪੂ ਲੈਂਦੀ ਸੀ, ਹੁਣ ਮੇਰਾ ਦਿਲ ਨਹੀਂ ਕਰਦਾ ਬਿਲਕੁਲ। ਪੂਰੀ ਸਰਦੀ ਵਿੱਚ ਹੁਣ ਮੈਂ ਇਨਰ ਨਹੀਂ ਪਾਇਆ, ਪਰ ਮੋਟਾ ਸੂਟ ਜਿਹੜੇ ਮੈਂ ਪਾ ਲੈਂਦੀ ਹਾਂ। ਤੇ ਕਿਚਨ 'ਚ ਕੰਮ ਕਰਦਿਆਂ ਵੀ ਮੈਨੂੰ ਜਿਵੇਂ ਕੋਟੀ ਵਗੈਰਾ ਪਾ ਲੈਣੀ ਤੇ ਮੈਨੂੰ ਬਹੁਤ ਲੱਗਦਾ, ਪਰ ਠੰਡ ਵੀ ਲੱਗਦੀ ਹੈ ਕਿਉਂਕਿ ਦੋਨਾਂ ਸਾਈਡ ਖਿੜਕੀਆਂ ਹੋਣ ਕਰਕੇ ਸਾਡੇ ਉੱਪਰ ਠੰਡ ਬਹੁਤ ਆਉਂਦੀ। ਤੇ ਇੱਥੇ ਮੈਂ ਸਾਗ ਨੂੰ ਲਾ ਲਿਆ ਤੜਕਾ, ਤੜਕਾ ਲਗਾ ਲਿਆ ਤੇ ਨਾਲ ਹੀ ਮੈਂ ਦੇਸੀ ਘਿਓ ਪਾ ਦਿੱਤਾ ਨਾਲ ਕਿ ਵਰਿਆਮ ਜਿਹੜਾ ਉੱਪਰੋਂ ਜੇ ਪਾ ਦਿਓ, ਘੱਟ ਪਾ ਦਿਓ, ਮਿਕਸ ਕਰਦਾ ਤੇ ਫਿਰ ਤੈਨੂੰ ਪਤਾ ਨਹੀਂ ਲੱਗਦਾ। ਜੇ ਇੱਦਾਂ ਦੇ ਦਈਏ ਤਾਂ ਫਿਰ ਉਹਨੂੰ ਹੁੰਦਾ ਕਿ ਇਹਦੇ 'ਚ ਕੁਛ ਨਾ ਪਾਇਆ ਤੁਸੀਂ, ਐਕਸਟਰਾ ਘਿਓ ਜ਼ਿਆਦਾ ਪਾਉਂਦੇ ਹੋ ਮੇਰੇ। ਤੇ ਫਿਰ ਮੈਂ ਸਾਰੇ ਦੇ ਵਿੱਚ ਇੱਦਾਂ ਹੀ ਮਿਲਾ ਲਿਆ। ਤੇ ਇੱਥੇ ਮੈਂ ਬਣਾਉਣ ਲੱਗੀ ਪਰੌਂਠੀਆਂ। ਵਰਿਆਮ ਕਹਿੰਦਾ ਸੀ ਮੈਨੂੰ ਸਾਗ ਨਾਲ ਪਰੌਂਠੀ ਖਾਣੀ ਆ, ਤੇ ਮੈਂ ਜੈਤੂਨ ਦਾ ਤੇਲ ਲਗਾ ਕੇ ਤੇ ਉਹਦੀ ਪਰੌਂਠੀ ਬਣਾ ਦਿੱਤੀ ਨਾਲ, ਤੇ ਦੇਸੀ ਘਿਓ ਉਹਦੇ 'ਚ ਪਾ ਦਿੱਤਾ ਸੀ ਸਾਗ 'ਚ। ਤੇ ਇਹ ਸਾਡਾ ਲੰਚ ਬਰੰਚ ਅੱਜ ਕੱਲ੍ਹ ਇਕੱਠਾ ਹੀ ਹੋ ਰਿਹਾ, ਕਿਉਂਕਿ ਸਵੇਰੇ ਕੁਛ ਇੱਦਾਂ ਚਾਹ ਦੇ ਨਾਲ ਕੁਛ ਖਾ ਪੀ ਲਈਦਾ, ਤੇ ਕਿਉਂਕਿ ਸਰਦੀਆਂ ਦੇ ਵਿੱਚ ਜਿਹੜੀ ਰੋਟੀ ਬਹੁਤ ਲੇਟ ਹੋ ਰਹੀ ਆ, 10, 11, 12 ਵੱਜ ਜਾਂਦੇ ਸਾਨੂੰ ਰੋਟੀ ਖਾਂਦੇ ਨੂੰ ਦੁਪਹਿਰ ਦੀ। ਤੇ ਫਿਰ ਇਹ ਹੁੰਦਾ ਕਿ ਸ਼ਾਮ ਨੂੰ ਜਲਦੀ ਬਣਾ ਲਈਦੀ ਆ। ਅੱਜ ਕੱਲ੍ਹ ਨਹੀਂ ਤਾਂ ਸ਼ਾਮ ਨੂੰ ਅਸੀਂ ਲੇਟ ਬਣਾਉਂਦੇ ਸੀ, ਫਿਰ ਦੋ ਟਾਈਮ ਹੀ ਰੋਟੀ ਖਾਈਦੀ ਆ। ਤੇ ਗਰਮੀਆਂ 'ਚ ਚਲੋ ਬਣ ਜਾਂਦੀ ਤਿੰਨ ਟਾਈਮ, ਪਰ ਇਸ ਵਾਰ ਤਾਂ ਅਸੀਂ ਦੋ, ਕਿਉਂਕਿ ਜ਼ਿਆਦਾ ਕੁਝ ਕੰਮ ਵੀ ਨਹੀਂ ਹੁੰਦੇ ਜੇ ਜ਼ਿਆਦਾ ਤਿੰਨ ਟਾਈਮ ਰੋਟੀ ਖਾਓ ਤੇ ਕੰਮ ਕਰੋ ਨਾ ਤੇ ਇੱਕ ਥਾਂ 'ਤੇ ਬੈਠੇ ਰਹੋ ਤੇ ਭੁੱਖ ਵੀ ਨਹੀਂ ਲੱਗਦੀ। ਤੇ ਸਰਦੀਆਂ ਦੇ ਵਿੱਚ ਵੈਸੇ ਮੂੰਗਫਲੀ ਖਾ ਲਓ, ਹੋਰ ਚੀਜ਼ਾਂ ਇੱਦਾਂ ਦੀਆਂ ਅਸੀਂ ਮਤਲਬ ਸਾਰਿਆਂ ਖਾ ਹੋ ਜਾਂਦੀਆਂ ਨੇ ਤੇ ਨਹੀਂ ਖਾ ਹੁੰਦੀਆਂ। ਤੇ ਇਹ ਜੀ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਸੀ ਬਣਾਈ, ਤੇ ਇਹ ਹੈਗੀ ਆ ਅਗਲੇ ਦਿਨ ਦੁਪਹਿਰ ਦੀ ਵੀਡੀਓ। ਤੇ ਵੀਡੀਓ ਮੇਰੀ 2 ਦਿਨ ਦੀ ਹੈ, 2-3 ਦਿਨ ਦੀ। ਤੇ ਇੱਥੇ ਮੈਂ ਬਣਾਈ ਸੀਗੀ ਦਾਲ ਧੋਵੀਂ। ਦੁਪਹਿਰ ਦਾ ਟਾਈਮ ਹੈ, ਕੰਮ ਮੇਰੇ ਸਾਰੇ ਮੋਸਟਲੀ ਹੋ ਗਏ ਸਾਰੇ। ਤੇ ਇੱਥੇ ਮੈਂ ਦਾਲ ਰੱਖੀ ਸੀ ਧੋਵੀਂ, ਤੇ ਵਰਿੰਦਰ ਕਹਿੰਦੇ ਨਾਲ ਰਾਈਸ ਬਣਾ ਲਾ। ਤੇ ਮੈਨੂੰ ਸੀਗਾ ਕਿ ਕੱਲ੍ਹ ਵਰਿਆਮ ਨੂੰ ਲੱਗਣਾ ਸਕੂਲ, ਤੇ ਮੈਂ ਚਲੋ ਸਬਜ਼ੀ ਬੀਨਸ ਦੀ ਕੱਟੀ ਹੋਈ ਸੀ ਕਿ ਮੈਂ ਬਣਾ ਕੇ ਰੱਖ ਲੈਂਦੀ ਹਾਂ।
ਕੱਲ੍ਹ ਮਾਰਨਿੰਗ ਟਾਈਮ 'ਚ ਫਿਰ ਜਲਦੀ ਜਲਦੀ ਸਬਜ਼ੀ ਨਹੀਂ ਬਣਦੀ, ਠੰਡ ਬਹੁਤ ਹੈ। ਅਤੇ ਇੱਥੇ ਮੈਂ ਰਾਈਸ ਰੱਖੇ ਸੀ, ਸਾਗ ਜਿਹੜਾ ਥੋੜ੍ਹਾ ਜਿਹਾ ਗਰਮ ਕਰ ਲਿਆ ਅਤੇ ਮੈਂ ਪਨੀਰ ਥੋੜ੍ਹਾ ਪਾ ਦਿੱਤਾ ਇਹਦੇ ਵਿੱਚ, ਆਲੂ ਨਹੀਂ ਪਾਏ ਅਤੇ ਬੀਨਸ ਦੇ ਵਿੱਚ ਪਨੀਰ ਪਾ ਤਾ। ਅਤੇ ਛੁੱਟੀਆਂ ਹੋ ਗਈਆਂ, ਵਰਿਆਮ ਕਹਿੰਦਾ ਮੰਮਾ ਮੇਰੇ ਤਾਂ ਛੁੱਟੀਆਂ ਹੋ ਗਈਆਂ ਫੇਰ 14 ਤਰੀਕ ਤੱਕ, ਅਤੇ ਮੈਂ ਕਿਹਾ ਮੈਂ ਤਾਂ ਸਬਜ਼ੀ ਬਣਾ ਰਹੀ ਹਾਂ ਤੇਰੇ ਟਿਫਨ ਵਾਸਤੇ, ਕਿ ਮੈਂ ਹੁਣੇ ਬਣਾ ਕੇ ਰੱਖ ਲੈਣ ਲੱਗੀ, ਕੱਲ੍ਹ ਤੈਨੂੰ ਇਹੀ ਸਵੇਰੇ ਦੇ ਦਾਂਗੀ। ਕਹਿੰਦਾ ਛੁੱਟੀਆਂ ਆ, ਬੜਾ ਖੁਸ਼ ਹੋਇਆ ਕਿ ਛੁੱਟੀਆਂ ਵੱਲੋਂ। ਅਤੇ ਬੱਚਿਆਂ ਨੂੰ 14 ਤਰੀਕ ਤੱਕ ਛੁੱਟੀਆਂ ਹੋ ਗਈਆਂ ਅਤੇ ਠੰਡ ਹੀ ਬਹੁਤ ਪੈ ਰਹੀ ਹੈ, ਕਰੀਏ ਕੀ, ਠੰਡ ਇੰਨੀ ਆ ਨਾ, ਬਹੁਤ ਜ਼ਿਆਦਾ ਹੋਈ ਪਈ ਆ। ਸ਼ਾਇਦ ਔਨਲਾਈਨ ਕਲਾਸਿਸ ਦੀਆਂ ਸਟਾਰਟ ਹੋਣਗੀਆਂ 14 ਤਰੀਕ ਤੱਕ, ਅਤੇ ਬੱਚੇ ਵੀ ਨੂੰ ਬੜੀ ਮੁਸ਼ਕਲ ਹੋ ਜਾਂਦੀ ਆ ਜਦੋਂ ਸਕੂਲ ਜਾਣਾ ਸਵੇਰੇ ਨਾ। ਅਤੇ ਇੱਥੇ ਰਾਈਸ ਵੀ ਬਣ ਗਏ ਸੀ, ਮੈਂ ਰਾਈਸ ਜਿਹੜੇ ਸੀ ਮੈਂ ਉਬਲਣੇ ਬਣਵਾਵਾਂਗੀ ਅਤੇ ਬਣਾ ਰਾਈਸ ਥੋੜ੍ਹੇ ਮੈਂ ਖੁੱਲ੍ਹੇ ਹੀ ਬਣਾਉਂਦੀ ਹੁੰਦੀ ਹਾਂ, ਕਿਉਂਕਿ ਕਈ ਵਾਰੀ ਇੱਦਾਂ ਹੁੰਦਾ ਨਾ ਕਿ ਜਿੱਦਣ ਵੀ ਮੈਂ ਕੋਈ ਘੱਟ ਚੀਜ਼ ਬਣਾਉਂਦੀ ਹਾਂ ਤਾਂ ਉੱਦਣ ਜ਼ਰੂਰ ਕੋਈ ਨਾ ਕੋਈ ਆ ਜਾਂਦਾ, ਅਤੇ ਫਿਰ ਮੈਨੂੰ ਹੁੰਦਾ ਹਮੇਸ਼ਾ ਮੈਂ ਚੀਜ਼ ਜਿਹੜੀ ਥੋੜ੍ਹੀ ਜ਼ਿਆਦਾ ਬਣਾਉਂਦੀ। ਕਈ ਵਾਰੀ ਹੁੰਦਾ ਕਿ ਪਾਰਕ 'ਚੋਂ ਮਾਲੀ ਵਗੈਰਾ ਹੁੰਦਾ ਅਤੇ ਵਰਿੰਦਰ ਕਹਿ ਦਿੰਦੇ ਆ, ਅਤੇ ਫਿਰ ਇਸ ਕਰਕੇ ਮੈਂ ਜ਼ਿਆਦਾ ਬਣਾਉਂਦੀ ਹਾਂ। ਅਤੇ ਇਹਦੇ 'ਚ ਸਬਜ਼ੀ ਬਣ ਗਈ ਸੀਗੀ ਅਤੇ ਸਬਜ਼ੀ ਬਣਨ ਦੇ ਬਾਅਦ ਵਿੱਚ ਥੋੜ੍ਹਾ ਜਿਹਾ ਮੈਂ ਖੜੀ ਖੜੀ ਸੀ ਅਤੇ ਫਿਰ ਮੈਂ ਪਨੀਰ ਪਾ ਦਿੱਤਾ। ਪਨੀਰ ਪਾ ਕੇ ਅਤੇ ਮੈਂ ਢੱਕ ਦਿੱਤਾ। ਮੈਂ ਕਿਹਾ ਚਲੋ ਇਹਦੀ ਭਾਫ ਦੇ ਨਾਲ ਤਾਂ ਸਿਮ ਕਰ ਦਿੱਤਾ ਅਤੇ ਸਬਜ਼ੀ ਬਣ ਜੂ। ਇਸ ਤਰ੍ਹਾਂ ਵੀ ਸਬਜ਼ੀ ਜਿਹੜੀ ਬੜੀ ਸਵਾਦ ਬਣਦੀ ਹੈ। ਬੀਨਸ ਦੀ ਮੋਸਟਲੀ ਮੈਂ ਆਲੂ ਘੱਟ ਪਾਉਂਦੀ, ਪਨੀਰ ਪਾ ਕੇ ਹੀ ਬਣਾਉਂਦੀ ਹੁੰਦੀ ਹਾਂ, ਕਿ ਪਨੀਰ ਪਾ ਕੇ ਬੀਨਸ ਬਣਾਓ, ਬਹੁਤ ਸਵਾਦ ਬਣਦੇ ਨੇ। ਵਰਿਆਮ ਬਹੁਤ ਲਾਈਕ ਕਰਦਾ, ਸਾਡੇ ਮੰਮੀ ਵੀ ਸਾਡੇ ਬਹੁਤ ਪਸੰਦ ਕਰਦੇ ਆ, ਵਰਿੰਦਰ ਵੀ ਬਹੁਤ ਪਸੰਦ ਕਰਦੇ ਆ ਇੱਦਾਂ ਆਲੂ ਵਗੈਰਾ ਘੱਟ ਖਾਣ ਦੇ ਵਿੱਚ ਬੀਨਸ ਦੇ ਵਿੱਚ। ਅਤੇ ਸਬਜ਼ੀ ਇਹੀ ਕਿ ਅੱਧਾ ਕੁ ਕਿੱਲੋ ਸੀ ਬੀਨਸ, ਅਤੇ ਇਸ ਕਰਕੇ ਮੈਂ ਕੜਾਹੀ ਨਹੀਂ ਲਈ ਅਤੇ ਮੈਂ ਪੈਨ ਦੇ ਵਿੱਚ ਹੀ, ਪੈਨ ਮੇਰਾ ਖੁੱਲ੍ਹਾ ਹੈਗਾ। ਅਤੇ ਪੈਨ ਦੀ ਗੱਲ ਕਰੋ ਕਿ ਇਹ ਨੋਨ ਸਟਿਕ ਦਾ ਪੈਨ ਮੈਂ ਨਾ ਲਿਆ ਸੀਗਾ ਕੰਟੀਨ ਦੇ ਵਿੱਚੋਂ, ਅਤੇ ਪੈਨ ਵੀ ਜਿਹੜਾ ਇਹ ਅੱਛਾ ਮਤਲਬ ਕੋਸਟਲੀ ਸੀਗਾ, ਪਰ ਇਹਦੇ ਸਾਰਾ ਹੀ ਕਲਰ ਉਤਰ ਗਿਆ। ਜਿਹੜੇ ਫਿਊਚਰਾਂ ਦੇ ਪਹਿਲੇ ਮੇਰੇ ਬਰਤਨ ਆ ਨਾ, ਉਹਨਾਂ ਦੇ ਵਿੱਚ ਬਿਲਕੁਲ ਪੈਨ ਵਗੈਰਾ ਸਾਰੇ ਸਹੀ ਹੈਗੇ ਨੇ। ਇਹ ਉਹਨਾਂ ਤੋਂ ਬਾਅਦ ਲਿਆ, ਪਰ ਇਹਦਾ ਨਾ ਸਾਰਾ ਅੰਦਰ ਜਿਹੜਾ ਕਲਰ ਸੀ ਨਾ ਪਰਪਲ ਕਲਰ ਦਾ, ਸਾਰਾ ਬਾਹਰੋਂ ਵੀ ਅਤੇ ਅੰਦਰੋਂ ਸਾਰਾ ਉਤਰ ਗਿਆ। ਜਦ ਕਿ ਇਹਦੇ ਵਿੱਚ ਕੜਛੀ ਮੈਂ ਹਮੇਸ਼ਾ ਹੀ ਲੱਕੜ ਦੀ ਮਾਰਦੀ ਸੀ। ਹੁਣ ਮੈਂ ਲੱਗ ਗਈ ਜਦੋਂ ਅੰਦਰੋਂ ਸਾਰਾ ਨਾ ਜਿਵੇਂ ਐਲੂਮੀਨੀਅਮ ਜਿਹਾ ਹੁੰਦਾ, ਇੱਦਾਂ ਜਿਹਾ ਨਿਕਲਣ ਲੱਗ ਗਿਆ, ਅਤੇ ਮੈਂ ਫਿਰ ਕੜਛੀ ਹੁਣ ਯੂਜ਼ ਕਰਨ ਲੱਗ ਗਈ ਕਿ ਉਹ ਥੱਲਿਓਂ ਕਲਰ ਵਗੈਰਾ ਸਾਰਾ ਉਤਰ ਗਿਆ। ਕਈ ਵਾਰੀ ਚੀਜ਼ਾਂ ਵੀ ਨਾ ਮਤਲਬ ਜਿਹੜਾ ਮਰਜ਼ੀ ਬ੍ਰੈਂਡ ਵਧੀਆ ਦੇ ਲੈ ਲਓ ਅਤੇ ਇੱਦਾਂ ਨਿਕਲ ਹੀ ਜਾਂਦੀਆਂ। ਅਤੇ ਇਹਦਾ ਮੈਨੂੰ ਜਿਹੜਾ ਐਕਸਪੀਰੀਅੰਸ ਹੈ ਜਿਹੜਾ ਇਸ ਪੈਨ ਦਾ, ਮੈਨੂੰ ਵਧੀਆ ਨਹੀਂ ਲੱਗਾ ਕਿ ਲਿਆ ਵੀ ਮਤਲਬ ਜ਼ਿਆਦਾ ਪੈਸਿਆਂ ਦਾ ਅਤੇ ਫਿਰ ਇਹਦੀ ਪੇਂਟ ਵੀ ਉਤਰ ਗਿਆ। ਅਤੇ ਇੱਥੇ ਮੈਂ ਲੱਗ ਗਈ ਸੀਗੀ ਸ਼ਾਮ ਨੂੰ ਰਾਈਸ 'ਤੇ ਉੱਤੇ ਸਾਗ ਔਰ ਬੀਨਸ ਔਰ ਦਾਲ ਪਾ ਕੇ। ਇੱਦਾਂ ਕੌਣ ਕੌਣ ਖਾਂਦਾ ਹੁੰਦਾ ਇਹ ਮੈਨੂੰ ਕਮੈਂਟ ਕਰਕੇ ਦੱਸਿਓ। ਅਤੇ ਇਹ ਅਸੀਂ ਵਿਆਹ ਦੀਆਂ ਥੋੜ੍ਹੀਆਂ ਕਲਿੱਪ ਨਾਲ ਐਡ ਔਨ ਕੀਤੇ ਆ, ਕੱਲ੍ਹ ਮੇਰੇ ਬ੍ਰਦਰ ਨੇ ਮੈਨੂੰ ਭੇਜੀਆਂ ਸੀ ਅਤੇ ਮੇਰੇ ਭਤੀਜੇ ਦਾ ਵਿਆਹ ਸੀਗਾ ਅਤੇ ਇੱਥੇ ਸਾਰੇ ਡਾਂਸ ਕਰ ਰਹੇ ਆ। ਪਿੰਕ ਪੱਗ ਵਾਲੇ ਜਿਹੜੇ ਨੇ, ਇਹ ਮੇਰੇ ਬ੍ਰਦਰ ਨੇ ਵੱਡੇ, ਐਸਆਈ ਹੈ, ਤੇ ਜਿਨ੍ਹਾਂ ਨੇ ਗਾਊਨ ਪਾਇਆ ਮੇਰੀ ਸਿਸਟਰ ਨੇ, ਮਾਮਾ ਜੀ ਦੀ ਬੇਟੀ ਹੈ। ਤੇ ਇਹ ਮੈਂ ਨੱਚ ਰਹੀ ਸੀ ਨਾਲ ਫਰੋਜ਼ੀ ਪੱਗ ਵਾਲੇ ਜਿਹੜੇ ਆ, ਉਹ ਮੇਰੇ ਭਰਾ ਦਾ ਸਾਲਾ, ਵੱਡੇ ਸਾਲਾ ਸਾਹਿਬ ਲੱਗਦੇ ਆ। ਤੇ ਬਾਕੀ ਜਿਹੜੇ ਸੀਗੇ ਨਾਲ ਨੱਚ ਰਹੇ ਸੀ, ਉਹ ਮੇਰੇ ਭਰਜਾਈ ਦੀਆਂ ਭਰਜਾਈਆਂ ਸੀਗੀਆਂ। ਤੇ ਇੱਥੇ ਮੈਂ, ਮੇਰੇ ਬ੍ਰਦਰ ਤੇ ਮੇਰੀ ਫਰੋਜੀ ਸੂਟ ਵਾਲੀ ਜਿਹੜੀ ਹੈ, ਇਹ ਮੇਰੀ ਸਿਸਟਰ ਲੱਗਦੀ, ਮਾਮਾ ਜੀ ਦੀ ਮੰਮੀ ਦੀ ਚਾਚੇ ਦੀ ਹੈਗੀ ਆ, ਯਾਨੀ ਕਿ ਚਾਚੇ ਦੀ ਭਰਾ ਦੀ ਕੁੜੀ ਹੈ। ਤੇ ਬਹੁਤ ਮਿਲਵਰਤਨ ਹੈ ਸਾਡਾ ਸਾਰਿਆਂ ਦਾ। ਤੇ ਯੈਲੋ ਸੂਟ ਵਾਲੇ ਜਿਹਨਾਂ ਰੈੱਡ ਦੁਪੱਟਾ ਲਿਆ, ਹੁਣ ਆਏ ਨੇ ਨੱਚਣ ਵਾਸਤੇ। ਤੇ ਇਹ ਮੇਰੀ ਛੋਟੀ ਭਰਜਾਈ ਕੈਨੇਡਾ ਵਾਲੀ ਹੈ। ਤੇ ਬਹੁਤ ਜ਼ਿਆਦਾ ਨੱਚੇ ਟੱਪੇ, ਇੰਨਾ ਮਜ਼ਾ ਆਇਆ ਨਾ। ਤੇ ਇਹ ਮੈਂ ਵੇਖੀ ਨਹੀਂ ਸੀਗੀ, ਉਹਨਾਂ ਨੇ ਵੈਸੇ ਪੈਨ ਡਰਾਈਵ 'ਚ ਪਾ ਕੇ ਭੇਜ ਦਿੱਤੀ ਆ। ਤੇ ਉਹੀ ਨਾ, ਜਦੋਂ ਸਾਰੇ ਇਕੱਠੇ ਹੋਣ ਤੇ ਕਦੀ ਲਗਾ ਲਈਦੀ ਹੈ ਘਰ। ਤੇ ਇਹ ਮੈਂ ਲਗਾ ਕੇ ਦੇਖ ਰਹੀ ਸੀ, ਫਿਰ ਮੈਂ ਨਾ ਚਲੋ ਕਲਿੱਪਾਂ ਐਡ ਔਨ ਕਰ ਦਿੰਦੇ ਆ। ਤੇ ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ ਅੱਜ ਦੀ ਵੀਡੀਓ। ਤੇ ਉਮੀਦ ਕਰਦੀ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।